ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਆਦਾਬ। ਉਮੀਦ ਹੈ ਮਾਂ ਖੇਡ ਕਬੱਡੀ ਨੂੰ ਪਿਆਰ ਕਰਨ ਵਾਲੇ ਸਾਰੇ ਹੀ ਸੱਜਣ ਮਿੱਤਰ ਸਰੋਤੇ ਠੀਕ ਠਾਕ ਹੋਵੋਗੇ। ਪਰਮਾਤਮਾ ਪਰਮੇਸ਼ਵਰ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ। ਦੋਸਤੋ, 13 ਜੁਲਾਈ 2025 ਦਿਨ ਐਤਵਾਰ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜਲਟ ਲੈ ਕੇ ਹਾਜ਼ਰ ਹੋਏ ਆ। ਫਾਈਨਲ ਰਿਜਲਟ ਤਿਆਰ ਕੀਤੇ ਨੇ ਬਾਈ ਗੁਰਨੈਬ ਸਿੰਘ ਗਿੱਲ, ਜੰਡਾਂਵਾਲਾ, ਜ਼ਿਲ੍ਹਾ ਬਠਿੰਡਾ ਵੱਲੋਂ। ਬੇਨਤੀ ਹੈ ਰਿਜਲਟ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਕਿ ਸਾਡੇ ਫੇਸਬੁੱਕ ਪੇਜ ਕਬੱਡੀ ਅਪਡੇਟ ਔਰ YouTube channel live kabaddi update ਨੂੰ ਫੋਲੋ ਸਬਸਕ੍ਰਾਈਬ ਕਰ ਲਓ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ। ਅਸੀਂ ਤੁਹਾਡੇ ਰਿਣੀ ਰਹਾਂਗੇ, ਤੁਸੀਂ ਸਾਨੂੰ ਪਿਆਰ ਕਰਦੇ ਹੋ। ਆਓ 13 ਜੁਲਾਈ 2025 ਦਿਨ ਐਤਵਾਰ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜਲਟ ਸ਼ੁਰੂ ਕਰਦੇ ਹਾਂ ਜੀ। ਬੈਲਜੀਅਮ ਯੂਨਾਈਟਿਡ ਕਬੱਡੀ ਫੈਡਰੇਸ਼ਨ ਦਾ final result, team Punjab sports kabaddi club Amsterdam plus Holland, 33.5 number first, ਨਗਦ ਰਾਸ਼ੀ ਪਲੱਸ ਕੱਪ। ਪਲੇਅਰ ਖੇਡੇ ਇਹਦੇ ਵਿੱਚ ਬਬਲਾ ਠੀਕਰੀ ਵਾਲਾ, ਕੁਲਦੀਪ ਸ਼ਿਕਾਰ ਮਾਛੀਆਂ, ਰਿੰਕੂ ਖਰੈਟੀ, ਢੋਲਾ ਅੰਮ੍ਰਿਤਸਰ, ਲਵਲੀ ਮਹਿਮਦਵਾਲ, ਗੁਰਦੀਪ ਮਾਧੋਪੁਰ, ਵੀਰਾ ਸਰਹਾਲੀ, ਰੇਸ਼ਮ ਚੰਬਾ, ਹਰਸ਼ ਚੌੜੇ ਮਧਰੇ ਤੇ ਹੋਰ ਪਲੇਅਰ ਖੇਡੇ। Team royal kabaddi club Belgium 32 number second, ਨਗਦ ਰਾਸ਼ੀ ਪਲੱਸ ਕੱਪ। ਪਲੇਅਰ ਖੇਡੇ ਸੰਨੀ ਡੇਰਾ ਬਾਬਾ ਨਾਨਕ, ਨਿੱਕਾ ਨੰਦਹੌਰ, ਗੋਪੀ ਜਠੌਲ, ਛੋਟਾ ਟਾਰਜਨ, ਅੰਕਿਤ ਲਾਠ, ਤੇਜ ਸੁਰ ਸਿੰਘ, ਸੁੱਖਾ ਮੱਗਾ, ਸੀਤਾ ਪੱਤੜ, ਮਨੀ ਮਾੜੀ ਮੇਘਾ ਤੇ ਹੋਰ ਪਲੇਅਰ ਖੇਡੇ। ਇਹ ਬੈਲਜੀਅਮ ਦੇ ਯੂਨਾਈਟਿਡ ਕਬੱਡੀ ਫੈਡਰੇਸ਼ਨ ਦਾ ਰਿਜ਼ਲਟ ਸੀਗਾ। ਪਿੰਡ ਸ਼ਕੂਰ, ਜ਼ਿਲ੍ਹਾ ਫਿਰੋਜ਼ਪੁਰ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ। ਪਿੰਡ ਸ਼ਕੂਰ 19.5 ਨੰਬਰ ਫਾਸਟ, 13 ਕਿਲੋ ਬਦਾਮ ਪਲੱਸ ਕੱਪ। ਪਿੰਡ ਚੂੜਚੱਕ 18 ਨੰਬਰ ਸੈਕੰਡ, 10 ਕਿਲੋ ਬਦਾਮ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਸੀਪਾ ਡੱਗੋ ਰੋਮਾਣਾ, 11 ਰੇਡ 11 ਨੰਬਰ ਸ਼ਕੂਰ ਵੱਲੋਂ ਜੀ। ਬੈਸਟ ਜਾਫੀ ਰਿਹਾ ਦੌਲੀ ਖੋਸਾ ਕੋਟਲਾ, 5 ਟੱਚ 4 ਜੱਫੇ ਸ਼ਕੂਰ ਵੱਲੋਂ। ਬੈਸਟਾਂ ਨੂੰ ਕੱਪ ਸੀਗੇ। ਇੱਥੇ ਬੁਲਾਰੇ ਸੀ ਮੰਦਰ ਮਿਰਜ਼ੇ ਕੇ ਤੇ ਗੁਰਚਰਨ ਸਨੇਰ। ਸ਼੍ਰੀ ਗੁਰੂ ਅਰਜਨ ਦੇਵ ਜੀ ਕਬੱਡੀ ਕਲੱਬ ਇਟਲੀ, ਬੇਰਗਾਮੋ ਇਟਲੀ ਦੇ ਕਬੱਡੀ ਟੂਰਨਾਮੈਂਟ ਦਾ final result. Team kabaddi club Holland 33 number first, ਨਗਦ ਰਾਸ਼ੀ ਪਲੱਸ ਕੱਪ। ਪਲੇਅਰ ਖੇਡੇ ਲੰਬੜ ਮਲਸੀਆਂ, ਮੁੰਨਾ ਤਲਵੰਡੀ ਚੌਧਰੀਆਂ, ਗੱਗੂ ਕੜਿਆਣਾ, ਜੋਧਾ ਕਾਸ, ਬਿੰਦਰ ਦਿਉਰਾ, ਸ਼ੈਲੀ ਕਾਸ਼ੀਪੁਰ, ਇੰਦਰ ਨਾਗਰਾ ਤੇ ਹੋਰ ਪਲੇਅਰ।
ਟੀਮ ਕਬੱਡੀ ਕਲੱਬ ਇਟਲੀ 32.5 ਨੰਬਰ ਸੈਕੰਡ, ਨਗਦ ਰਾਸ਼ੀ ਪਲੱਸ ਕੱਪ। ਪਲੇਅਰ ਖੇਡੇ ਬਲਕਰਨ ਕਲਿਆਣ ਸੁੱਖਾ, ਕਰਨ ਬੁੱਲੋਵਾਲ, ਕੀਤੂ ਬੁੱਢਣਪੁਰ, ਬਰੂਨੀ ਦੋਧਰ, ਜਾਮਾ ਦੇਸਲਾ, ਸਾਹਿਲ ਦੇਬਣ ਤੇ ਫਰਲੋ ਇਟਲੀ। ਹੋਰ ਪਲੇਅਰ ਖੇਡੇ। ਬੈਸਟ ਰੇਡਰ ਰਿਹਾ ਗੱਗੂ ਕੜਿਆਣਾ ਤੇ ਬੈਸਟ ਜਾਫੀ ਰਿਹਾ ਸ਼ੈਲੀ ਕਾਸ਼ੀਪੁਰ, ਜੁਆਇੰਟ ਇੰਦਰ ਨਾਗਰਾ। ਇੱਥੇ ਬੁਲਾਰੇ ਸੀਗੇ ਸੁਖਰਾਜ ਰੋਡੇ। ਤੇ ਜਿਹੜਾ ਇਹ ਟੂਰਨਾਮੈਂਟ ਇਟਲੀ ਦਾ ਹੋਇਆ, ਸਾਰੇ ਲਾਈਵਾਂ ਦੇ ਵਿੱਚੋਂ ਨਿਕੰਮਾ ਲਾਈਵ ਸੀਗਾ, ਕੁਛ ਸਮਝ ਨਹੀਂ ਆ ਰਹੀ ਸੀ, ਬਹੁਤ ਮੁਸ਼ਕਲ ਨਾਲ ਰਿਜ਼ਲਟ ਲਿਖੇ ਗਏ ਨੇ। ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡਾ ਲਾਈਵ ਦੇਖਦੇ ਹੋ। ਤੇ ਬੇਨਤੀ ਹੈ ਵੀ ਜਦੋਂ ਇੰਨੀ ਮਿਹਨਤ ਮੁਸ਼ੱਕਤ ਕਰਕੇ ਰਿਜ਼ਲਟ ਲਿਖਿਆ ਜਾਂਦਾ ਨਾ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਕਵੈਂਟਰੀ ਇੰਗਲੈਂਡ ਦੇ ਕਬੱਡੀ ਕੱਪ ਦਾ ਫਾਈਨਲ ਰਿਜਲਟ, ਇੰਗਲੈਂਡ ਕਬੱਡੀ ਫੈਡਰੇਸ਼ਨ। ਟੀਮ ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਟੈਲਫੋਰਡ 49.5 ਨੰਬਰ ਫਸਟ, ਨਗਦ ਰਾਸ਼ੀ ਪਲੱਸ ਕੱਪ। ਪਲੇਅਰ ਖੇਡੇ ਇਹਦੇ ਵਿੱਚ ਖੁਸ਼ੀ ਦੁੱਗਾ, ਫੂਲਾ ਸ਼ੂਸ਼ਕ, ਸੋਨੀ ਫੱਕਰ ਝੰਡਾ, ਲੰਬੜ ਮੱਲੀਆਂ, ਜੋਧਾ ਸੁਰਖਪੁਰ, ਰਮਨ ਮੱਲੀਆਂ, ਭੂਰੀਆ ਸਿਸਰ, ਰਕੇਸ਼ ਬੋਪਰ ਤੇ ਕੁਲਵਿੰਦਰ ਜਲਵੇੜਾ ਧਰਮਪੁਰੇ ਵਾਲਾ। ਇਹ ਖੇਡੇ ਜੀ ਸੰਦੀਪ ਨੰਗਲ ਅੰਬੀਆਂ ਦੀ ਟੀਮ ਵੱਲੋਂ। ਟੀਮ ਕਬੱਡੀ ਕਲੱਬ ਗ੍ਰੇਵਜ਼ੈਂਡ ਵਰਕਿੰਗ 34 ਨੰਬਰ ਸੈਕੰਡ, ਨਗਦ ਰਾਸ਼ੀ ਪਲੱਸ ਕੱਪ। ਪਲੇਅਰ ਖੇਡੇ ਇਹਦੇ ਵਿੱਚ ਮਾਲਾ ਗੋਬਿੰਦਪੁਰਾ, ਸੋਨੀ ਭਾਦੜਾ, ਗੋਰਾ ਰਸਾਲੂ, ਸਾਜੀ ਸ਼ਕਰਪੁਰ, ਹੁਸ਼ਿਆਰਾ ਬੋਪਰ, ਰਾਜਾ ਪੱਧਰੀ, ਸੋਹਣ ਚੱਕ ਸਾਬੂ, ਬੂਟਾ ਅਣਦਾਣਾ, ਗੱਗੀ ਚੱਕ ਦੇਸਰਾਜ ਤੇ ਹੋਰ ਪਲੇਅਰ ਖੇਡੇ। ਬੈਸਟ ਰੇਡਰ ਰਿਹਾ ਭੂਰੀਆ ਸੀਸਰ, 19 ਰੇਡਾਂ 'ਚੋਂ 18 ਨੰਬਰ ਟੈਲਫੋਰਡ ਵੱਲੋਂ। ਬੈਸਟ ਜਾਫੀ ਰਿਹਾ ਜੋਧਾ ਸੁਰਖਪੁਰ, 12 ਟੱਚ 6 ਜੱਫੇ ਟੈਲਫੋਰਡ ਵੱਲੋਂ। ਦੂਜੇ ਨੰਬਰ ਤੇ ਵੀ ਟੈਲਫੋਰਡ ਦੇ ਰੇਡਰ ਜਾਫੀ ਹਨ। ਰੇਡਰ ਕੁਲਵਿੰਦਰ ਜਲਵੇੜੇ ਨੇ 17 ਰੇਡਾਂ 'ਚੋਂ 15 ਨੰਬਰ ਲਏ ਤੇ ਦੂਜੇ ਨੰਬਰ ਤੇ ਰਿਹਾ ਜਾਫੀ ਖੁਸ਼ੀ ਦੁੱਗਾ, 12 ਟੱਚ 4 ਜੱਫੇ ਲਾਏ। ਸਨਮਾਨ ਹੋਇਆ ਜੀ ਅਮਨ ਲੋਪੋ ਦਾ, 2100 ਪਾਉਂਡ ਨਾਲ ਸਨਮਾਨਿਤ ਕੀਤਾ ਗਿਆ। ਇੱਥੇ ਬੁਲਾਰੇ ਸੀ ਅਮਨ ਲੋਪੋ, ਸਤਨਾਮ ਜੈਂਗੋ, ਤੇਲੂ ਭੱਟੀ। ਇਹ ਸੀਗੇ ਜੀ 13 ਜੁਲਾਈ 2025 ਦਿਨ ਐਤਵਾਰ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜਲਟ ਜੀ। ਜੇਕਰ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗਦੀ ਹੈ, ਲਾਈਕ, ਕਮੈਂਟ ਤੇ ਸ਼ੇਅਰ ਦੱਬ ਕੇ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਲਵ you trolley ਭਰ ਕੇ ਤੁਹਾਨੂੰ ਸਾਰਿਆਂ ਨੂੰ। ਜਿਉਂਦੇ ਵਸਦੇ ਰਹੋ।